Sanjh Punjab di TV ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di TV. ਮਲੋਟ ਪੁਲਿਸ ਦੇ ਹੱਥ ਲੱਗੀ ਇੱਕ ਵੱਡੀ ਸਫਲਤਾ, ਕਿਸਾਨਾਂ ਦੀਆਂ ਮੋਟਰਾਂ ਤੋਂ ਰਾਤ ਸਮੇਂ ਟਰਾਂਸਫਾਰਮ ਚੋਰੀ ਕਰਨ ਵਾਲੇ ਗਰੋਹ ਦੇ ਸੱਤ ਮੈਂਬਰਾਂ ਨੂੰ ਮਲੋਟ ਪੁਲਿਸ ਨੇ ਕੀਤਾ ਗ੍ਰਿਫਤਾਰ। ਪ੍ਰੈਸ ਕਾਨਫਰੰਸ ਦੌਰਾਨ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਮਲੋਟ ਦੇ ਡੀਐਸਪੀ ਇਕਬਾਲ ਸਿੰਘ ਸੰਧੂ ਨੇ ਦੱਸਿਆ ਕਿ ਇਹ ਗਰੋਹ ਦੇ ਕੁੱਲ ਮੈਂਬਰ ਨੌਂ ਤੋਂ ਵਧੇਰੇ ਸਨ। ਇਹਨਾਂ ਵਿੱਚੋਂ ਸੱਤ ਇਸ ਗਰੋਹ ਦੇ ਮੈਂਬਰਾਂ ਨੂੰ ਮਲੋਟ ਪੁਲਿਸ ਨੇ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ। ਉਹਨਾਂ ਦੱਸਿਆ ਕਿ ਇਸ ਗਰੋਹ ਦੇ ਮੈਂਬਰਾਂ ਹੁਣ ਤੱਕ ਪੰਤਾਲੀ ਤੋਂ ਵਧੇਰੇ ਕਿਸਾਨਾਂ ਦੀਆਂ ਮੋਟਰਾਂ ਤੋਂ ਟਰਾਂਸਫਾਰਮ ਚੋਰੀ ਕਰਨ ਦੀ ਗੱਲ ਮੰਨ ਚੁੱਕੇ ਨੇ, ਜੋ ਕਿ ਇਹਨਾਂ ਗਰੋਹ ਦੇ ਮੈਂਬਰਾਂ ਦੇ ਮੂਹਰੇ ਗੱਟਿਆਂ ਵਿੱਚ ਪਿਆ ਸਾਢੇ ਚਾਰ ਸੌ ਕਿਲੋਗ੍ਰਾਮ ਤਾਂਬਾ ਪੁਲਿਸ ਨੇ ਮੌਕੇ ਤੋਂ ਬਰਾਮਦ ਕੀਤਾ। ਉਹਨਾਂ ਇਹ ਵੀ ਦੱਸਿਆ ਕਿ ਇਹ ਚੋਰ ਗਰੋਹ ਰਾਤ ਸਮੇਂ ਕਿਸਾਨਾਂ ਦੀਆਂ ਮੋਟਰਾਂ ਨੂੰ ਨਿਸ਼ਾਨਾ ਬਣਾਉਂਦੇ ਸਨ, ਸਵੇਰ ਹੋਣ ਤੋਂ ਪਹਿਲਾਂ ਹੀ ਰਫੂ ਚੱਕਰ ਹੋ ਜਾਂਦੇ ਸਨ। ਸ਼੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਖਾਸ ਰਿਪੋਰਟ।
ਇਹ ਪਿਛਲੇ ਦਿਨੀ ਐਕਚੁਅਲੀ ਸਰਦੀਆਂ ਦਿਨਾਂ ਵਿੱਚ ਜਦੋਂ ਧੁੰਦ ਦਾ ਵਾਧਾ ਹੁੰਦਾ ਤਾਂ ਕਾਫੀ ਖੇਤਾਂ ਵਿੱਚੋਂ ਟਰਾਂਸਫਾਰਮਰ ਵਗੈਰਾ ਵਿੱਚੋਂ ਤਾਂਬੇ ਵਗੈਰਾ ਦੀ ਚੋਰੀ ਕ- ਹੁੰਦੀ ਹੈ। ਇਹ ਇਸੇ ਲੜੀ ਦੇ ਵਿੱਚ ਹੀ ਜਿਹੜਾ ਸਾਡੇ ਸਦਰ ਥਾਣੇ ਦੇ ਏਰੀਏ ਦੇ ਵਿੱਚ, ਕਬਰ ਵਾਲੇ ਥਾਣੇ ਦੇ ਏਰੀਏ ਵਿੱਚ ਕਾਫੀ ਟਰਾਂਸਫਾਰਮਰ ਚੋਰੀ ਹੋਏ ਸੀਗੇ ਤੇ ਉਹਦੇ ਬਾਰੇ ਇਤਲਾਹ ਮਿਲੀ ਸੀ ਕਿ ਅਬੋਹਰ ਦੇ ਕੋਈ ਅ, ਰਹਿਣ ਵਾਲੇ ਆ ਅਜੇ ਤੇ ਸੂਰਜ, ਉਹਨਾਂ ਵੱਲੋਂ ਇਹ ਜਿਹੜੀ ਚੋਰੀ ਕੀਤੀ ਗਈ ਹੈ। ਉਸੇ ਸਬੰਧ ਦੇ ਵਿੱਚ ਮੁੱਖ ਅਫਸਰ ਥਾਣਾ ਸਦਰ ਮਲੋਟ ਇੰਸਪੈਕਟਰ ਵਰੁਣ ਯਾਦਵ ਵੱਲੋਂ ਜਿਹੜਾ ਉਹਨਾਂ ਨੂੰ ਰੇਡ ਕਰਕੇ ਫੜਿਆ ਗਿਆ, ਮੁਕੱਦਮਾ ਦਰਜ ਕਰਕੇ, ਤੇ ਉਹਨਾਂ ਤੋਂ ਪੁੱਛਗਿੱਛ 'ਚ ਸਾਰਾ ਉਹਨਾਂ ਦੇ ਗਰੋਹ ਨੂੰ ਉਜਾਗਰ ਕੀਤਾ ਗਿਆ ਇਹਨਾਂ ਵੱਲੋਂ ਤੇ ਕਰੀਬ ਸਾਢੇ ਚਾਰ ਕੁਇੰਟਲ ਦੇ ਕਰੀਬ ਜਿਹੜਾ ਇਹਨਾਂ ਤੋਂ ਤਾਂਬਾ ਬਰਾਮਦ ਹੋ ਚੁੱਕਾ ਹੈ। ਅਤੇ ਪੁੱਛਗਿੱਛ 'ਚ ਇਹ ਵੀ ਆਇਆ ਵੀ ਇਹਨਾਂ ਨੇ ਕਰੀਬ ਪੰਤਾਲੀ ਪੰਜਾਹ ਟਰਾਂਸਫਾਰਮਰ ਵਗੈਰਾ ਇੱਥੋਂ ਏਰੀਏ 'ਚੋਂ ਉਹਨਾਂ 'ਚੋਂ ਚੋਰੀ ਕੀਤੀ ਹੈ ਇਹਨਾਂ ਨੇ। ਇਹ 'ਚ ਟੋਟਲ ਹੁਣ ਤੱਕ ਨੌ ਦੋਸ਼ੀ ਅਸੀਂ ਆਇਡੈਂਟੀਫਾਈ ਕੀਤੇ, ਜਿਨ੍ਹਾਂ 'ਚੋਂ ਸੱਤ ਅਰੈਸਟ ਕਰ ਲਏ ਗਏ ਆ। ਬਿਲਕੁਲ ਉਹਨਾਂ ਨੂੰ ਬਕਾਇਦਾ ਨੋਮੀਨੇਟ ਕੀਤਾ ਗਿਆ, ਉਸੇ ਹਿਸਾਬ ਨਾਲ ਹੀ ਅੱਗੇ ਇਹ ਬਰਾਮਦਗੀ ਕੀਤੀ ਗਈ। ਇਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ, ਜੋ ਵੀ ਉਹਦੇ ਬਾਰੇ ਅ, ਹੋਇਆ ਅਸੀਂ ਕਲੀਅਰ ਕਰਕੇ ਫਿਰ ਕਰ ਲਾਂਗੇ। ਇਹਨਾਂ ਦੇ ਵਿੱਚੋਂ ਕੁਛ ਇੱਕ ਤੇ ਪਹਿਲਾਂ ਮਾਮਲੇ ਦਰਜ ਹੈਗੇ ਆ, ਬਟ ਅਸੀਂ ਅ, ਉਸ ਦੀ ਹਜੇ ਫਿਲਹਾਲ ਅਸੀਂ ਡਿਟੇਲ ਵਗੈਰਾ ਲੈਣੀ ਹੈ। ਇਹ ਅਜੇ ਪੁੱਛਗਿੱਛ ਜਾਰੀ ਹੈ। ਹਜੇ ਤੱਕ ਤਾਂ ਸਾਡੇ ਕੋਲੇ ਜੋ ਇਹਨਾਂ ਦੀ ਪੁੱਛਗਿੱਛ 'ਚ ਆਇਆ ਉਹ ਇਹੀ ਹੈ ਕਿ ਇਹਨਾਂ ਵੱਲੋਂ ਟਰਾਂਸਫਾਰਮਰ ਵਗੈਰਾ ਦੀ ਹੀ ਚੋਰੀ ਕੀਤੀ ਜਾਂਦੀ ਸੀ। ਸਾਡੀ ਤਫਤੀਸ਼ ਹਜੇ ਚੱਲ ਰਹੀ ਹੈ, ਇਹਨਾਂ ਨੂੰ ਵਹੀਕਲ ਵਗੈਰਾ ਜੋ ਵੀ ਅਸੀਂ ਤੁਹਾਨੂੰ ਥੋੜੀ ਦੇਰ ਦੱਸ ਦਾਂਗੇ। ਹਜੇ ਫਿਲਹਾਲ ਅਸੀਂ ਇਹਨਾਂ ਤੋਂ ਸਾਢੇ ਚਾਰ ਕੁਇੰਟਲ ਤਾਂਬਾ ਬਰਾਮਦ ਕੀਤਾ ਹੈ, ਜਿਹੜਾ ਕਿ ਇੱਕ ਰਾਤ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਤੋਂ ਸਾਹਮਣੇ ਆਇਆ, ਇੱਕ ਰਾਤ ਦੇ ਵਿੱਚ ਦੋ ਤੋਂ ਤਿੰਨ ਟਰਾਂਸਫਾਰਮਰਾਂ ਦੀ ਇਹ ਚੋਰੀ ਕਰ ਲੈਂਦੇ ਸੀ।